ਲੈਂਦੀ ਨਾਮ ਤੁਮਾਰਾ, ਭੁੱਲ ਭੁਲਾਉਣਾ ਰਸਤੇ ਪਾਉਣਾ, ਐ ਮੇਰੇ ਗਮਖਾਰਾ, ਐ ਫਜ਼ਲ ਕਮਾਵੀਂ ਪਾਰ ਲੰਘਾਵੀਂ ਤੇ ਬੰਦਾ ਭੁੱਲਣ ਹਾਰਾ। ਵੀਰੋ, ਬੰਦਾ ਤਾਂ ਪਲ ਪਲ ਦੇ ਵਿੱਚ ਭੁੱਲਣ ਹਾਰਾ। ਇਹਦੀ ਬੇੜੀ ਜੇ ਵਾਹਿਗੁਰੂ ਬੰਨੇ ਲਾਵੇ ਤਾਂ ਲੱਗਦੀ ਐ, ਮਨ ਦਾ ਪਤਾ ਨਹੀਂ ਕਦੋਂ ਕਿੱਧਰ ਨੂੰ ਤੁਰ ਜਾਣਾ। ਫਜ਼ਲ ਕਮਾਵੀਂ ਪਾਰ ਲੰਘਾਵੀਂ, ਬੰਦਾ ਭੁੱਲਣ ਹਾਰਾ। ਇੱਕ ਦਿਨ ਧੋਬੀਆਂ ਰਲ ਕੇ ਸਾਰੇ ਮੱਲਿਆ ਆਣ ਦੁਆਰਾ, ਪਾਈਏ ਗਹਿਣਾ ਰਸੀ ਮੰਗਦੇ ਸਾਕ ਕੁਆਰਾ। ਅੱਤਾ ਕਹਿੰਦਾ ਹਾਂ ਨਹੀਂ, ਕਹਿੰਦਾ ਦੱਸਾਂ ਕੀ ਮੈਂ ਯਾਰਾ, ਉਹ ਧੀ ਨਿਆਣੀ ਮੈਂ ਨਹੀਂ ਵਿਆਹੁਣੀ, ਮੇਰਾ ਤੰਗ ਗੁਜ਼ਾਰਾ। ਬੰਨੇ ਚੰਨੇ ਦੇ ਧੋਬੀ ਆ ਗਏ। ਅੱਗੇ ਜਦੋਂ ਧੀ ਭੈਣ ਦਾ ਵਿਆਹ ਕਰਦੇ ਸੀ, ਮੁੰਡੇ ਕੁੜੀ ਦਾ, ਰੋਕ ਪਹਿਲਾਂ ਕਰ ਲੈਂਦੇ ਹੁੰਦੇ ਸੀ ਤੇ ਮਕਲਾਬਾ ਮਗਰੋਂ ਤੋਰਦੇ ਹੁੰਦੇ ਸੀ। ਉਹ ਜਿਹੜੀ ਲੜਕੀ ਸੀ, ਉਹਨੂੰ ਰੱਜ ਕੇ ਰੱਬ ਨੇ ਹੁਸਨ ਦਿੱਤਾ ਸੀ। ਹੁਣ ਧੋਬੀਆਂ ਦੇ ਘਰੇ ਪਲਦੀ ਆ। ਜਿਹੜੇ ਬੰਨੇ ਦੇ ਧੋਬੀ, ਉਹ ਸੋਚਦੇ ਮਨ ਦੇ ਵਿੱਚ ਵੀ ਇਹਦਾ ਰਿਸ਼ਤਾ ਆਪਾਂ ਪਹਿਲਾਂ ਹੀ ਮੰਗ ਲਈਏ, ਇਹ ਕਿਤੇ ਧੋਬੀ ਹੋਰ ਥਾਂ ਨਾ ਕਿਤੇ ਹਾਂ ਕਰ ਦੇਵੇ, ਆਪਾਂ ਪੱਕਾ ਕਰ ਲਈਏ ਰਿਸ਼ਤਾ। ਧੋਬੀ ਆ ਕੇ ਕਹਿਣ ਲੱਗੇ ਵੀ ਅੱਤਿਆ, ਰਿਸ਼ਤਾ ਤੂੰ ਸਾਨੂੰ ਦੇ ਦੇ। ਅੱਤਾ ਕਹਿੰਦਾ ਵੀ ਨਹੀਂ, ਮੇਰੇ ਘਰੇ ਵੀ ਕੁਛ ਤੰਗੀ ਆ, ਧੀ ਵੀ ਮੇਰੀ ਨਿਆਣੀ ਐ, ਮੈਂ ਵਿਆਹੁਣੀ ਨਹੀਂ, ਤੇ ਤੁਸੀਂ ਚੱਕ ਲਓ ਪਰਨੇ ਤੇ ਮੇਰੇ ਦਰ ਤੋਂ ਬਾਹਰ ਹੋ ਜਾਓ। ਕਰਨਾ ਰਿਸ਼ਤਾ ਨਹੀਂ ਕਰਨਾ, ਇਹੋ ਸੁਖਨ ਹਮਾਰਾ। ਜਿਸ ਦਿਨ ਸਾਕ ਸੱਸੀ ਦਾ ਕਰਸਾਂ, ਪੈ ਜੂਗਾ ਹਲਕਾਰਾ। ਢੋਲ ਢਮੱਕੇ ਵੱਜਦੇ ਹੋਣਗੇ, ਦੇਖੂ ਕੁੱਲ ਸੰਸਾਰਾ। ਸੁਖਦੇਵ ਦਾ ਮੈਂ ਗਾਉਣ ਕਰਾਉਣਾ, ਫਿਰ ਇੱਥੇ ਲੱਗੂ ਖਾੜਾ। ਬੂਟਾ ਉਹਦਾ ਪਾਸ਼ੂ ਲੱਗ ਜੂ, ਪਾਲਾ ਜੋੜੀ ਵਾਲਾ। ਕਹਿੰਦਾ ਚੱਕ ਲੋ ਪਰਨਾ, ਰਿਸ਼ਤਾ ਨਹੀਂ ਕਰਨਾ। ਇੱਕ ਭਈਆ ਇਹੋ ਸੁਖਨ ਹਮਾਰਾ। ਇੱਕ ਅੱਤਾ ਧੋਬੀ ਮਾਰ ਕੇ ਦਬਕੇ ਧੋਬੀਆਂ ਨੂੰ ਦਰਾਂ ਦੇ ਕੋਲੋਂ ਵੀ, ਦਰਾਂ ਦੇ ਕੋਲੋਂ ਕਿਵੇਂ ਬਾਹਰ ਕੱਢਦਾ ਉੱਥੇ। ਨੀ ਉਹ ਪੜ੍ਹੇ ਕੁਰਾਨੀ।
ਓ ਮੈਂ ਨੀ ਲਾਣਾ ਸਪਾਰਾ ਜੀ।
ਓ ਜੋ ਕੋਈ ਪੜ੍ਹਦਾ ਬਈ ਸੋਈ ਤਰਦਾ।
ਓ ਹੋ ਜਾਏ ਪਾਰਾ ਉਤਾਰਾ ਜੀ।
ਓਏ ਵੱਡੇ ਤੜਕੇ ਓਏ ਵਜ਼ੂ ਕਰਕੇ ਜਿਹੜੀ ਲੈਂਦੀ ਨਾਮ
ਗਫਾਰਾ ਜੀ।
ਓ ਨਿੱਤ ਸਵੇਰੇ ਓ ਤਸਬੀਹ ਫੇਰੇ।
ਕਹਿੰਦੀ ਆ ਮੇਰੀ ਆ ਗਮਖਾਰਾ ਜੀ।
ਪੜ੍ਹੇ ਨਾ ਪੜ੍ਹੇ ਓਏ ਖੁੱਲ੍ਹੇ ਰਾਹ ਜੀ।
ਓਏ ਲੱਗਿਆ ਹੋਣਾ ਲਤਾਰਾ ਜੀ।
ਓ ਪੜ੍ਹੇ ਨਮਾਜ਼ੀ ਓਏ ਰਾਹ ਜੀ।
ਓਏ ਲੱਗਿਆ ਹੋਣਾ ਲਤਾਰਾ ਜੀ।
ਓ ਨਫਲ ਰੋਜ਼ਾਨਾ ਵਈ ਰੋਜ਼ ਗਾਨਾ, ਜਿਹੜਾ ਦੁਨੀਆ ਵਿੱਚ ਸਹਾਰਾ ਜੀ।
ਓਏ ਰੋਜ਼ ਗਹਿਣਾ।
ਓਏ ਦੁਨੀਆ ਬੈਠਾ ਸਹਾਰਾ ਜੀ।
ਸੱਚ ਬੋਲਾਹੀ, ਓ ਮੈਂ ਗੁਨਾਹੀ,
ਮੈਂ ਲੈਂਦੀ ਨਾ ਤਮਾਰਾ ਜੀ।
ਹੋ ਜਾ
ਆਂਦਾ ਭੁੱਲਣ ਹਾਰਾ ਜੀ।
ਓ ਭੁੱਲ ਭੁਲਾਉਣਾ, ਬਈ ਰਸਤੇ ਪਾਉਣਾ, ਓਏ ਐ ਮੇਰੀਆ ਗਾਂ ਮਖਾਰਾ ਜੀ। ਪਾਉਣਾ, ਬਈ ਰਸਤੇ ਪਾਉਣਾ।
ਮੇਰੀਆ ਗਾਂ ਮਖਾਰਾ ਜੀ।
ਓ ਫਜ਼ਲ ਕਮਾਵੀਂ, ਬਈ ਪਾਰ ਲੰਘਾਵੀਂ। ਓਏ ਧੋਬੀਆਂ ਰਲ ਕੇ ਸਾਰੇ।
ਓਏ ਮੱਲਿਆ ਆਣਾ ਦੁਬਾਰਾ ਜੀ।
ਓ ਪਾਈਏ ਗਹਿਣਾ, ਓਏ ਰਿਸ਼ਤਾ ਲੈਣਾ,
ਜਿਹੜੇ ਮੰਗਦੀ ਏ ਸਾਕਾ ਕੁਆਰਾ ਜੀ।
ਓ ਪਾਈਏ ਗਹਿਣਾ ਵੀ ਰਿਸ਼ਤਾ।
ਓਏ ਮੰਗਦੀ ਏ ਸਾਕਾ ਕੁਆਰਾ ਜੀ।
ਬਈ ਢੋਲ ਢਮਾਕੇ ਬਈ ਵੱਜਦੇ ਹੋਣਗੇ।
ਓਏ ਦੇਖੂ ਗੁਲਸ਼ਨ ਸਾਰਾ ਜੀ।
Sukhdev ਦਾ ਮੈਂ ਓਏ ਗਾਉਣ ਕਰਾਉਣਾ।
ਓਏ ਐਤੀ ਲਾਗੂ ਕਾੜਾ ਜੀ।
ਓਏ ਬੂਟਾ ਉਹਦਾ ਓਏ ਪਾਛੂ ਲੱਗ ਜੂ,
ਓ ਪਾਲਾ ਜੋੜੀ ਵਾਲਾ ਜੀ।
ਬਈ ਬੂਟਾ ਉਹਦਾ ਓਏ ਪਾਛੂ ਲੱਗ ਜੂ,
ਓਏ ਪਾਲਾ ਜੋੜੀ ਵਾਲਾ ਜੀ।
ਓ ਚੱਕ ਲੋ ਪਰਨਾ, ਓਏ ਰਿਸ਼ਤਾ ਨਹੀਂ ਕਰਨਾ, ਬਈ ਇਹੋ ਸੁਖਨਾ ਹਮਾਰਾ ਜੀ।
<laughs>
ਅੱਲਾ ਦੀ ਜ਼ਾਤ ਨੇ ਉਹਦੇ ਘਰੇ ਔਲਾਦ ਨਹੀਂ ਬਖਸ਼ੀ। ਉਹਨੂੰ ਆਪਾਂ ਚੱਲ ਕੇ ਦੱਸੀਏ, ਆਪਾਂ ਨੂੰ ਤਾਂ ਜਵਾਬ ਦੇ ਤਾ, ਉਹ ਤਾਂ ਸਾਕ ਇੱਥੋਂ ਧੱਕੇ ਨਾਲ ਵੀ ਲੈ ਲੂਗਾ। ਮਨ ਦੇ ਵਿੱਚ ਉਹਨਾਂ ਨੇ ਇਹ ਪਾਪ ਬਣਾ ਕੇ ਚੁਗਲੀ ਕਰਨ ਦੀ ਤਿਆਰੀ ਕਰ ਲਈ। ਉੱਥੇ ਕਿ ਗੱਲ ਰਤੇ ਦੀ ਸੁਣ ਕੇ ਧੋਬੀਆਂ ਹੋਈ ਹੈਰਾਨੀ, ਚੁਗਲਖੋਰ ਰਲ ਕੇ ਲੱਗੇ ਕਰਨ ਸ਼ੈਤਾਨੀ। ਜਾ ਕੇ ਬਾਦਸ਼ਾਹ ਨੂੰ ਕਹਿੰਦੇ, ਸ਼ਹਿਰ ਤੇਰੇ ਵਿੱਚ ਬਾਦਸ਼ਾਹ ਅਸੀਂ ਦੇਖੀ ਇੱਕ ਜਨਾਨੀ। ਘਰ ਰਤੇ ਦੇ ਪੈਦਾ ਹੋ ਕੋਈ ਜੋਬਨ ਦੀ ਮਸਤਾਨੀ, ਪੰਜੇ ਵਕਤ ਉਹ ਪੜ੍ਹੇ ਨਮਾਜ਼, ਕਰੇ ਕੁਰਾਨੀ। ਦਿਨੇ ਰਾਤ ਉਹ ਚੜ੍ਹੇ ਵਜ਼ੀਫਾ ਮੰਨ ਕੇ ਹੁਕਮ ਰੂਹਾਨੀ। ਗਲ ਵਿੱਚ ਜ਼ੁਲਫਾਂ ਲਟਕਣ ਦੋਵੇਂ, ਹੈ ਕੋਈ ਮਸਤ ਦੀਵਾਨੀ। ਅੱਖੀਆਂ ਮਸਤ ਨਸ਼ੇ ਨਾਲ ਭਰੀਆਂ ਤੇ ਜਿਵੇਂ ਤੀਰ ਕਮਾਨੀ। ਪੱਟ ਨਿਗਾਹ ਨਾਲ ਵੇਖਦੀ, ਮਾਰੇ ਜਿਗਰ ਵਿੱਚ ਕਾਨੀ। ਕਹਿੰਦਾ, ਲਾਇਕ ਆ ਤੇਰੇ ਬਾਦਸ਼ਾਹ, ਇੱਕ ਭਈਆ ਕੋਈ ਜੋਬਨ ਦੀ ਮਸਤਾਨੀ, ਜੇ ਤੂੰ ਵਿਆਹ ਕੇ ਲਿਆਵੇਂ ਉਸ ਨੂੰ, ਤੇਰੀ ਗੁਜ਼ਰ ਜਾਊ ਜ਼ਿੰਦਗਾਨੀ। ਰੱਬ ਪੁੱਤਰ ਦੇਵੇ ਤੁਧ ਨੂੰ, ਉਹ ਤੇਰੀ ਜੱਗ ਵਿੱਚ ਰਹੂ ਨਿਸ਼ਾਨੀ। ਇੱਕ ਬਾਦਸ਼ਾਹ ਕੋਲੇ ਜਾ ਕੇ ਬਈ ਕਿਵੇਂ ਧੋਬੀ ਚੁਗਲੀ ਕਰਦੇ ਆ।
ਆ ਦੋਸਤ।
ਤੇਰੀ ਸਾਣਾ ਕੀ ਓਏ।
ਓ ਚੁਗਲ
ਖੋਰੀ ਰਾਲਾ ਕੀ ਓਏ। ਚੁਗਲ ਖੋਰੀ ਰਾਲੀ ਕੀ ਓਏ।
ਓ ਲੱਗਿਆ
ਕੌਣ ਸ਼ੈਤਾਨੀ
ਕਹਿੰਦੇ ਸ਼ਹਿਰ ਤੇਰੇ
ਵਿੱਚ ਬਾਦਸ਼ਾਹ।
ਓ ਸ਼ਹਿਰ ਤੇਰੇ
ਵਿੱਚ ਬਾਦਸ਼ਾਹ।
ਦੇਖੀਆਂ
ਇੱਕ ਜਨਾਨੀ ਪੈਦਾ ਹੋਈ ਓਏ।
ਕਰ ਅੱਤੇ ਦੇ
ਅੱਤੇ ਦੇ ਪੈਦਾ ਹੋਈ।
ਕੋਈ ਜੋ ਮਨ
ਬਾਤ ਨਮਾਜ਼ਾਂ ਪੜ੍ਹਦੀ।
ਓ ਮਸਲੇ
ਕਰੇ ਕੁਰਾਨੀ।
ਓ ਗਲ ਵਿੱਚ
ਜ਼ੁਲਫਾਂ ਲੜ ਗਈਆਂ ਵੇ। ਗਲ ਵਿੱਚ ਜ਼ੁਲਫਾਂ ਲੜ ਗਈਆਂ।
ਓ ਹੈ ਕੋਈ ਮਸਤ ਅੱਖੀਆਂ ਮਸਤ
ਪਾਨੀ। ਦੇਵੇ ਤਾਦੀ ਨੂੰ ਵੇ। ਓ ਤੇਰੀ ਦੇਵੇ ਤਾਦੀ ਨੂੰ ਨਿਸ਼ਾਨੀ।
ਤੇਰੀ ਜੱਗ ਵਿੱਚ ਰਹੂ ਰੱਬ ਪੁੱਤਰ ਦੀ
ਦੇਵੇ ਤਾਦੀ ਨੂੰ।
ਲਓ ਵੀ ਵੀਰੋ, ਜਿਹੜੇ ਧੋਬੀ ਸੀ, ਅੱਗੋਂ ਬਾਦਸ਼ਾਹ ਬੋਲਿਆ, ਡਾਢੀ ਬੋਲਿਆ ਕਾਰ। ਨਫਰ ਨੂੰ ਬਾਜਾਂ ਮਾਰਦਾ, ਕਰਦਾ ਹੈ ਤਤਕਾਰ। ਕਹਿੰਦਾ, ਅੱਤੇ ਧੋਬੀ ਨੂੰ ਸੱਦ ਕੇ ਲਿਆਵੀਂ ਮੇਰੇ ਵਿੱਚ ਦਰਬਾਰ। ਨਫਰ ਉੱਥੋਂ ਤੁਰ ਪਿਆ, ਕਰਦਾ ਮਾਰੋ ਮਾਰ। ਕਰ ਅੱਤੇ ਦੇ ਜਾ ਕੇ ਲਵੇ ਬਾਜਾਂ ਮਾਰ। ਕਹਿੰਦਾ, ਉੱਠ ਓਏ ਅੱਤੇ ਧੋਬੀਆ ਤੇ ਜਰਾ ਅੰਦਰੋਂ ਆਵੀਂ ਬਾਹਰ। ਤੈਨੂੰ ਵਿੱਚ ਕਚਹਿਰੀ ਸੱਦਿਆ, ਯਾਦ ਕਰੇ ਸਰਕਾਰ। ਇਹ ਗੱਲ ਜਦੋਂ ਬਾਜ ਮਾਰੀ ਨਾ, ਅੱਤਾ ਡਰ ਗਿਆ। ਭਲਾ ਮਾਨਸ ਦੇ ਘਰੇ ਮੁਲਾਜ਼ਮ ਪੁਲਿਸ ਦੇ ਜਾ ਕੇ ਬਾਹਰ ਚ ਖੜ੍ਹ ਜਾਣ। ਤੈਨੂੰ ਬੋਲਿਆ, ਕਦੇ ਰੱਖਿਆ ਨਹੀਂ ਅੰਧਾਰ, ਕਦੇ ਕੱਪੜੇ ਲੀੜੇ ਧੋਣ ਤੋਂ ਮੈਂ ਕੀਤਾ ਨਹੀਂ ਇਨਕਾਰ। ਮੈਨੂੰ ਕਿਉਂ ਬੁਲਾਇਆ ਬਾਦਸ਼ਾਹ ਤੇ ਮੈਥੋਂ ਕੀ ਕਰਾਉਣੀ ਕਾਰ? ਹੁਕਮ ਅਦੂਲੀ ਮੈਂ ਕਰਾਂ ਹੂੰ ਦੁਨੀਆ ਵਿੱਚ ਖੁਆਰ। ਇਹਨੂੰ ਜਵਾਬ ਦਿੰਦੇ ਵੀ ਮਰਦੇ ਆ ਤੇ ਨਾਲ ਤੁਰਦੇ ਵੀ ਮਰਦੇ ਆ। ਹੁਕਮ ਅਦੂਲੀ ਮੈਂ ਕਰਾਂ ਹੂੰ ਦੁਨੀਆ ਵਿੱਚ ਖੁਆਰ। ਹੁਣ ਓੜਕ ਸੋਚਾਂ ਸੋਚ ਕੇ ਇੱਕ ਬਈਆ ਅੰਦਰੋਂ ਆ ਗਿਆ ਬਾਹਰ, ਨਾਲ ਨਫਰ ਦੇ ਤੁਰ ਪਿਆ, ਦਿਲ ਵਿੱਚ ਬੰਨ੍ਹ ਕਰਾਰ। ਇੱਕ ਡਰਦਾ ਡਰਾਉਂਦਾ ਬਾਦਸ਼ਾਹ ਦੀ ਕਚਹਿਰੀ ਚ ਧੋਬੀ ਬਈ ਕਿਵੇਂ ਜਾ ਕੇ ਪੇਸ਼ ਹੁੰਦਾ।
ਅੱਗਿਓਂ ਬਾਦਸ਼ਾਹ ਡਾਢੀ
ਬੋਲਿਆ ਏ ਪੁਕਾਰੀ ਵਾਜਾਂ ਮਾਰਦਾ।
ਨਫਰ ਨੂੰ
ਹੋ ਨਫਰ ਨੂੰ ਵਾਜਾਂ ਮਾਰਦਾ ਹੈ ਤਕਰਾਰੀ।
ਕਰਦਾ ਓ ਅੱਤੇ
ਧੋਬੀ ਨੂੰ ਸੱਦ ਕੇ। ਹੋ ਅੱਤੇ ਧੋਬੀ ਨੂੰ ਸੱਦ ਕੇ ਵਿੱਚ ਦਰਬਾਰੀ ਓਥੋਂ ਤੁਰ ਪਿਆ।
ਮੇਰੇ ਨਫਰ
ਨਫਰ ਓਥੋਂ ਤੁਰ ਪਿਆ।
ਕਰਦਾ
ਮਾਰੋ ਮਾਰੀ ਅੱਤੇ ਦੇ ਜਾ ਕੇ।
ਘਰ
ਘਰ ਅੱਤੇ ਦੇ ਜਾ ਕੇ ਆਵਾਜ਼ਾਂ ਮਾਰੀ।
ਲਵੇ ਕਹਿੰਦਾ ਉੱਠੀਂ
ਅੱਤਿਆ ਧੋਬੀਆ। ਉੱਠੀਂ ਅੱਤਿਆ ਧੋਬੀਆ, ਹੋਈ ਬਾਰੀ।
ਅੰਦਰੋਂ ਤੈਨੂੰ ਵਿੱਚ
ਕਚਹਿਰੀ ਸੱਦਿਆ। ਵਿੱਚ ਕਚਹਿਰੀ ਸੱਦਿਆ।
ਯਾਦ
ਕਰੇ ਸਰਕਾਰੀ।
ਏੜਕ ਸੋਚਾਂ
ਸੋਚ ਕੇ। ਓ ਦਿਲ ਵਿੱਚ ਸੋਚਾਂ ਸੋਚ ਕੇ ਆ ਗਿਆ ਬਾਰੀ।
ਅੰਦਰੋਂ ਉਹ ਨਾਲ ਨਫਰ
ਦੇ ਤੁਰ ਪਿਆ। ਨਾਲ ਨਫਰ ਦੇ ਤੁਰ ਪਿਆ।
ਦਿਲ ਵਿੱਚ ਬੰਨ ਉਹ ਨਾਲ ਨਫਰ ਦੇ ਲਓ ਵੀ ਵੀਰੋ, ਧੋਬੀ ਮਨ ਨਾਲ ਦਲੀਲਾਂ ਕਰਦਾ, ਝੇੜੇ ਕਰਦਾ, ਤੁਰ ਪਿਆ ਨਾਲ ਨਫਰ ਦੇ।
ਤਕਰਾਰੀ। ਤੁਰ ਪਿਆ।
ਜਦੋਂ ਤੁਰਿਆ ਤੇ ਬਾਦਸ਼ਾਹ ਦੀ ਕਚਹਿਰੀ 'ਚ ਜਾ ਕੇ ਹਾਜ਼ਰ ਹੋਇਆ, ਪੇਸ਼ ਹੋਇਆ। ਜਦੋਂ ਪੇਸ਼ ਹੋਇਆ, ਅੱਤੇ ਧੋਬੀ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਵੀ ਖਬਰੇ ਬਾਦਸ਼ਾਹ ਕੀ ਕਹੂਗਾ। ਹੁਣ ਬਾਦਸ਼ਾਹ ਨੂੰ ਵੀ ਪਤਾ ਲੱਗ ਗਿਆ ਵੀ ਇਹ ਡਰਦਾ। ਬਾਦਸ਼ਾਹ ਕਹਿੰਦਾ, ਅੱਤਿਆ ਡਰ ਨਾ, ਮੈਂ ਤੇਥੋਂ ਇੱਕ ਛੋਟੀ ਜਿਹੀ ਚੀਜ਼ ਮੰਗਣੀ ਆ। ਅੱਤਾ ਸੋਚਦਾ ਵੀ ਇਹ ਬਾਦਸ਼ਾਹ, ਮੈਂ ਇਹਨੂੰ ਚੀਜ਼ ਦੇਣ ਜੋਗਾ, ਕਾਹਦੇ ਜੋਗਾ, ਕੀ ਮੰਗੂ ਖਬਰਾ। ਤੇ ਅੱਤਾ ਧੋਬੀ ਚੁੱਪ ਕਰਕੇ ਖੜ੍ਹ ਗਿਆ। ਬਾਦਸ਼ਾਹ ਕਹਿੰਦਾ, ਨਾਲ ਹਲੀਮੀ ਬੋਲਿਆ ਬਾਦਸ਼ਾਹ ਆਦਮ ਜਾਮ, ਅੱਤੇ ਧੋਬੀ ਨੂੰ ਸੱਦ ਕੇ ਉਹਦੇ ਨਾਲ ਕਰੇ ਕਲਾਮ। ਕਹਿੰਦਾ, ਮੈਂ ਮੁਲਕਾਂ ਦਾ ਬਾਦਸ਼ਾਹ, ਮੇਰਾ ਕੁੱਲ ਦੇਸਾਂ ਵਿੱਚ ਨਾਮ, ਕਾਬਲ ਤੁਰਕਿਸਤਾਨ ਦੀ ਦੁਨੀਆ ਜਾਣੇ ਆਮ। ਉਹ ਮੈਨੂੰ ਧੀ ਦਾ ਡੋਲਾ ਲੈ ਆਵੀਂ, ਮੈਂ ਤੈਨੂੰ ਬਹੁਤੇ ਦਊਂਗਾ ਇਨਾਮ। ਕਹਿੰਦਾ, ਮੈਨੂੰ ਧੀ ਦਾ ਡੋਲਾ ਦੇ ਦੇ, ਅੱਤੇ ਧੋਬੀ ਨੂੰ ਕਹਿਣ ਲੱਗਿਆ। ਜਦੋਂ ਧੀ ਦਾ ਡੋਲਾ ਮੰਗਿਆ, ਅੱਤਾ ਧੋਬੀ ਬਿਟਰ ਬਿਟਰ ਉਹਦੇ ਮੂੰਹ ਵੱਲੀ, ਉਹਦੇ ਮੂੰਹ ਵੀ ਯਾਰੋ ਗੱਲ ਕਿੱਧਰ ਨੂੰ ਗਈ? ਸੱਪ ਦੇ ਮੂੰਹ 'ਚ ਆ ਗਈ ਕਿਰਲੀ, ਖਾਂਦਾ ਕੋਹੜੀ ਛੱਡਦਾ ਕਲੰਕੀ ਆ। ਜੇ ਧੀ ਦਾ ਡੋਲਾ ਦਿੰਦੇ ਤਾਂ ਵੀ ਮਰਦੇ ਆ, ਜੇ ਧੀ ਦਾ ਡੋਲਾ ਨਹੀਂ ਦਿੰਦੇ ਤੇ ਤਾਂ ਵੀ ਮਰਦੇ ਆ। ਬਾਦਸ਼ਾਹ ਖਬਰਾਂ ਕੀ ਹੁਕਮ ਦੇ ਦੇਵੇ, ਕੋਹਲੂ ਕਹਾਣ ਪੜਵਾ ਦੇਵੇ।
ਦੇਖੀ ਜਾਂਦਾ ਤੇ ਬਾਦਸ਼ਾਹ ਕਹਿੰਦਾ, ਅੱਤਿਆ ਬੋਲਦਾ ਨਹੀਂ, ਹਾਂ ਨਹੀਂ ਕਰਦਾ। ਤਾਂ ਅੱਤਾ ਸੋਚਦਾ ਵੀ ਇਹਦੀ 85 ਸਾਲ ਦੀ ਉਮਰ ਹੈ, ਧੌਲੀ ਇਹਦੀ ਦਾੜ੍ਹੀ ਹੈ, ਮੇਰੀ ਧੀ 15 ਸਾਲ ਦੀ, ਜੋੜ ਮੇਲਾ ਨਹੀਂ ਬਣਦਾ। ਬਈ ਜੇ ਜਵਾਬ ਦਿੰਦੇ ਆ ਤਾਂ ਵੀ ਮਰਦੇ ਆ, ਧੀ ਦਾ ਡੋਲਾ ਦਿੰਦੇ ਤਾਂ ਵੀ ਮਰਦੇ ਆ। ਹੁਣ ਅੱਤਾ ਧੋਬੀ ਬਾਦਸ਼ਾਹ ਨੂੰ ਕਹਿੰਦਾ, ਬਾਦਸ਼ਾਹ, ਜੇ ਮੈਨੂੰ ਇੱਕ ਦੋ ਦਿਨ ਦੀ ਛੁੱਟੀ ਦੇ ਦੇਵੇਂ ਤੇ ਮੈਂ ਘਰੇ ਜਾ ਕੇ ਰਾਏ ਕਰਕੇ, ਮਸ਼ਵਰਾ ਕਰਕੇ ਆਪਦੀ ਧੀ ਨਾਲ ਫੇਰ ਤੈਨੂੰ ਦੱਸੂੰ। ਬਾਦਸ਼ਾਹ ਨੇ ਛੁੱਟੀ ਦੇ ਦਿੱਤੀ। ਉੱਥੇ ਕਿਹਾ, ਅੱਗਿਓਂ ਅੱਤਾ ਬੋਲਿਆ, ਹੱਥ ਬੰਨ੍ਹ ਕੇ ਅਰਜ਼ ਗੁਜ਼ਾਰੀ, ਕਹਿੰਦਾ, ਤੂੰ ਮੁਲਕਾਂ ਦਾ ਬਾਦਸ਼ਾਹ, ਤੇਰੀ ਦੇਸਾਂ ਵਿੱਚ ਦੇਸ, ਮੈਂ ਆਜਿਜ਼ ਮਸਕੀਨ ਦੀ, ਮੇਰੀ ਆ ਨਕਾਰੀ, ਡੋਲਾ ਤੈਨੂੰ ਦੇਣ ਤੋਂ ਕਰਦਾ ਨਹੀਂ ਇਨਕਾਰੀ। ਬਾਦਸ਼ਾਹ ਮਜਾਉਂ ਤੋਂ ਛੁੱਟੀ ਮੰਗਦਾ ਇੱਕ ਦਿਹਾੜੀ। ਘਰ ਆਪਣੇ ਨੂੰ ਤੁਰ ਪਿਆ ਮੰਨ ਕੇ ਹੁਕਮ ਸਰਕਾਰੀ, ਕੋਲ ਸੱਸੀ ਦੇ ਆ ਕੇ ਤੇ ਕਰਦਾ ਗਿਰਿਆ ਜਾਰੀ। ਬਚ ਗਿਆ ਵਿੱਚ ਕਚਹਿਰੀ ਸੱਦ ਕੇ, ਬਾਦਸ਼ਾਹ ਨੇ ਕੀਤੀ ਬਹੁਤ ਖੁਮਾਰੀ। ਡੋਲਾ ਤੇਰਾ ਮੰਗਿਆ, ਮੈਥੋਂ ਗੱਲ ਨਹੀਂ ਗਈ ਸਹਾਰੀ। ਉਹਦੀ ਉਮਰ 85 ਸਾਲ ਦੀ, ਫਿਰ ਧੌਲੀ ਉਹਦੀ ਦਾੜ੍ਹੀ, ਤੇਰਾ ਕਿਵੇਂ ਮੈਂ ਡੋਲਾ ਦੇ ਦਿਆਂ? ਅੱਤੇ ਨੇ ਜੋੜ ਕੇ ਦੁਹੱਥੜੀ ਮਾਰੀ। ਅੱਤਾ ਧੋਬੀ ਘਰੇ ਆ ਗਿਆ। ਤੇਰਾ ਕਿਵੇਂ ਮੈਂ ਡੋਲਾ ਦੇ ਦਿਆਂ? ਅੱਤੇ ਨੇ ਜੋੜ ਕੇ ਦੁਹੱਥੜੀ ਮਾਰੀ। ਜੇ ਮੈਂ ਡੋਲਾ ਦੇ ਦਿਆਂ, ਦੁਨੀਆ ਮਾਰੂਗੀ ਤਾੜੀ। ਜੇ ਮੈਂ ਡੋਲਾ ਨਾ ਦਿਆਂ, ਇੱਕ ਭਈਆ ਕਿਸਮਤ ਆ ਗਈ ਮਾੜੀ। ਹੁਣ ਚੱਲੀਏ ਸ਼ਹਿਰ ਭਮੋਰ ਚੋਂ, ਪੁੱਤ ਕਰਗੇ ਕੂਚ ਤਿਆਰੀ। ਆ ਕੇ ਧੀ ਦੇ ਨਾਲ, ਨਾਲੇ ਰੋਂਦਾ ਨਾਲੇ ਧਾਹਾਂ ਮਾਰ ਕੇ ਕਿਹੜੇ ਮਸ਼ਵਰੇ ਕਰਦਾ ਵੀਰੋ। ਹਰੀ ਚੰਦ ਵਾਲਾ। ਹਾਂ? ਹਰੀ ਚੰਦ ਵਾਲਾ। ਅੱਗਿਓਂ ਬਈ ਅੱਤਾ ਬੋਲਿਆ,
ਹੱਥ ਬੰਨ੍ਹ ਕੇ ਅਰਜ਼ ਕੇ,
ਲੱਖਾਂ ਦਾ ਬਾਦਸ਼ਾਹ,
ਤੇਰੀ ਦੇਸਾਂ ਵਿੱਚ ਸਰਦਾਰੀ।
ਓ ਮੈਂ ਆਜਿਜ਼ ਮਸਕੀਨ ਦੀ, ਓ ਮੇਰੀ ਆ
ਜਾਤ ਨਕਾਰੀ।
ਮੈਂ ਆਜਿਜ਼ ਮਸਕੀਨ ਆਂ ਓਏ, ਮੇਰੀ ਇਜਾਜ਼ਤ ਕਾਰੀ।
ਓ ਡੋਲਾ ਤੈਨੂੰ ਦੇਣ ਤੋਂ
ਮੈਂ ਤਾਂ ਕਰਦਾ ਨਹੀਂ ਇਨਕਾਰੀ।
ਓ ਡੋਲਾ ਤੈਨੂੰ ਦੇਣ ਤੋਂ
ਏ ਕਰਦਾ ਨਹੀਂ ਇਨਕਾਰੀ।
ਓ ਬਾਦਸ਼ਾਹ ਆਦਮ ਜਾਮ ਤੋਂ
ਛੁੱਟੀ ਮੰਗਦਾ ਇੱਕ ਦਿਹਾੜੀ। ਬਾਦਸ਼ਾਹ ਆਦਮ ਜਾਮ ਤੋਂ
ਓ ਘਰ ਆਪਣੇ ਨੂੰ ਤੁਰ ਪਿਆ,
ਮੰਨ ਕੇ ਹੁਕਮ ਸਰਕਾਰੀ।
ਓ ਕੋਲ ਸੱਸੀ ਦੇ ਆ ਕੇ
ਜਿਹੜਾ ਕਰਦਾ ਗਿਰਿਆ ਜਾਰੀ। ਕੋਲ ਸੱਸੀ ਦੇ ਆ ਕੇ ਓਏ ਕਰਦਾ ਗਿਰਿਆ ਜਾਰੀ।
ਓ ਬੈਂਚ ਕਚਹਿਰੀ ਸੱਦ ਕੇ
ਬਾਸ਼ ਕੀਤੀ ਬਹੁਤ ਖੁਆਰੀ।
85 ਸਾਲ ਦੀ
ਓਏ ਤਾੜੀ ਉਹਦੀ ਤਾੜੀ।
ਕਿਵੇਂ ਮੈਂ ਡੋਲਾ ਦੇ
ਓ ਜੋੜ ਕੇ ਹੱਥੜੀ ਮਾਰੀ। ਕਿਵੇਂ ਮੈਂ ਡੋਲਾ ਦੇ ਦਿਆਂ ਓਏ ਜੋੜ ਦਾ ਹੱਥੜੀ ਮਾਰੀ।
ਜੇ ਮੈਂ ਡੋਲਾ ਨਾ ਦਿਆਂ,
ਦੁਨੀਆ ਮਾਰੂਗੀ ਤਾੜੀ।
ਓ ਜੇ ਮੈਂ ਡੋਲਾ
ਮਾਰੂਗੀ ਤਾੜੀ। ਜੇ ਮੈਂ ਡੋਲਾ ਦੇ ਦਿਆਂ, ਕੁੱਲ ਦੁਨੀਆ ਮਾਰੂ ਤਾੜੀ।
ਚੱਲੀਏ ਸ਼ਹਿਰ ਭੰਬੋਰ ਚੋਂ,
ਓਏ ਕਰੀਏ ਕੂਚ ਤਿਆਰੀ।
ਚੱਲੀਏ ਸ਼ਹਿਰ ਭੰਬੋਰ ਚੋਂ ਆਪਾਂ,
ਕਰੀਏ ਕੂਚ ਤਿਆਰੀ।
ਤੇ ਬੁੱਲ ਕਰਕੇ ਤਾਂ ਧੋਬੀ ਬੈਠ ਗਿਆ। ਹੁਣ ਸੱਸੀ ਪੁੱਛਦੀ, ਅੱਬਾ ਜਾਨ, ਗੱਲ ਕੀ ਹੋਈ? ਹੁਣ ਜਿਹੜਾ ਬੰਦਾ ਬਾਦਸ਼ਾਹ ਦੇ ਦੁਆਰ ਤੇ ਗਿਆ, ਜੇ ਬਾਦਸ਼ਾਹ ਪੁੱਠੇ ਹੱਥ ਵੀ ਝਾੜ ਦੇਵੇ, ਉਮਰ ਦੀਆਂ ਰੋਟੀਆਂ ਬਣ ਜਾਂਦੀਆਂ, ਜੇ ਉਹਦੀ ਬਣ ਜਾਂਦੀ ਹੋਵੇ। ਤੇ ਜੇ ਨੀਤ ਪੁੱਠੀ ਹੋ ਜਾਏ, ਫਿਰ ਘਰ ਉਜਾੜ ਕੇ ਵੀ ਰੱਖ ਦਿੰਦਾ। ਹੁਣ ਸੱਸੀ ਸੋਚਦੀ ਆ ਵੀ ਬਾਦਸ਼ਾਹ ਨੇ ਸੱਦਿਆ, ਖਬਰਾਂ ਬਾਦਸ਼ਾਹ ਕੀ ਤੋਹਫਾ